ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪਾਕਿਸਤਾਨੀ ਗੁਲੂਕਾਰਾ ਰੇਸ਼ਮਾ ਜੀ, ਜਿਹੜੇ ਕਿ ਇਸ ਦੁਨੀਆ 'ਚ ਹੁਣ ਹਯਾਤ ਨਹੀਂ ਹੈ, ਇਹ ਉਹਨਾਂ ਦੀ ਜ਼ਿੰਦਗੀ ਦੀ ਵੀਡੀਓ ਹੈਗੀ ਹੈ ਜਦੋਂ ਉਹ ਜ਼ਿੰਦਾ ਸੀਗੇ। ਸਿੱਖ ਸਰਦਾਰਾਂ ਨੂੰ ਬਹੁਤ ਹੀ ਜ਼ਿਆਦਾ ਮਾਣ ਤੇ ਸਨਮਾਨ ਦੇਣ ਦੇ ਹੈਗੀ ਹੈ। ਜਿਹੜਾ ਉਹਨਾਂ ਨੇ ਸਿੱਖ ਸਰਦਾਰਾਂ ਨੂੰ ਮਾਣ ਸਨਮਾਨ ਦਿੱਤਾ ਹੈਗਾ ਵਾ, ਉਹ ਸੁਣਨੇ ਦੇ ਕਾਬਲ ਹੈਗਾ ਵਾ। ਵੀਡੀਓ ਵੇਖ ਕੇ ਤੁਹਾਨੂੰ ਇਸ ਚੀਜ਼ ਦਾ ਅੰਦਾਜ਼ਾ ਹੋ ਜਾਏਗਾ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਇਹ ਗੱਲ ਹੈ, ਮੈਨੂੰ ਬੜੇ ਪਿਆਰੇ ਲੱਗਦੇ। ਕੀ ਕਰਾਂ ਮੈਂ? ਮੈਂ ਇੱਕ ਵਾਰੀ ਜੀ ਕੋਈ ਬੜੇ ਸਾਲਾਂ ਦੀ ਗੱਲ ਸੀ, ਰੂਸ ਚਲੀ ਗਈ। ਰੂਸ ਪ੍ਰੋਗਰਾਮ ਸੀ ਤੇ ਆਪਣੇ ਪਾਕਿਸਤਾਨ ਨੇ ਮੈਨੂੰ ਗਵਰਨਮੈਂਟ ਵੱਲੋਂ ਕਿ Rashama ਆਪ ਜਾਏ। ਮੈਂ ਜੀ ਰੂਸ ਅਸੀਂ ਗਏ, ਕੋਈ ਸੌ ਪੰਜਾਹ ਬੰਦੇ ਤਾਇਫਾ, ਜਿਵੇਂ ਉਹਨਾਂ ਦੇ ਇੱਥੇ ਆਉਂਦੇ, ਸਾਡੇ ਉੱਧਰ ਜਾਂਦੇ। ਹੁਣ ਮੈਂ ਸਵੇਰੇ ਸਵੇਰੇ ਉਹ ਬਾਹਰ ਫਿਰਨ, ਉਹਨਾਂ ਦੇ ਮੁਲਕ ਦੇਖੂੰ, ਮਸ਼ੀਨ ਦੀਆਂ ਸੜਕ ਤੇ ਰਸਤਾ ਭੁੱਲ ਗਈ। ਹੁਣ ਨਾ ਮੈਨੂੰ ਅੰਗਰੇਜ਼ੀ ਆਵੇ ਨਾ ਕੋਈ ਬਾਤ, ਹੁਣ ਕੀ ਕਰਾਂ, ਫਿਕਰ ਵਿੱਚ ਪੈ ਗਈ। ਇੱਧਰ ਉੱਧਰ ਵੇਖਾਂ ਤੇ ਸਾਰੀਆਂ ਅੰਗਰੇਜ਼ੀਆਂ ਹੀ ਅੰਗਰੇਜ਼ੀਆਂ ਨਜ਼ਰ ਆਉਣ। ਇੱਕ ਸਰਦਾਰ ਜੀ ਮੈਨੂੰ ਮਿਲ ਗਿਆ। ਮੈਂ ਕਿਹਾ ਯਾ ਅੱਲਾ ਸ਼ੁਕਰ ਹੈ ਮੇਰਾ ਪਿਓ ਮਿਲ ਗਿਆ। ਮੇਰੇ ਵੀ ਮੇਰਾ ਵੀ ਪਿਓ ਪੱਗ ਬੰਨ੍ਹਦੇ ਬੰਨ੍ਹਦੇ ਸੀ। ਮੈਂ ਕਿਹਾ ਉਹਨਾਂ ਦੀ ਦੁਕਾਨ ਸੀ ਘੜੀਆਂ ਦੀ। ਮੈਂ ਭੱਜ ਕੇ ਗਈ, ਮੈਂ ਕਿਹਾ ਸਰਦਾਰ ਜੀ। ਹਾਂ ਪੁੱਤਰ ਕੀ ਗੱਲ ਹੈ? ਮੈਂ ਕਿਹਾ ਜੀ ਅਸੀਂ ਪਾਕਿਸਤਾਨੋਂ ਆਏ ਹਾਂ ਤੇ ਮੇਰਾ ਵੀਰ, ਮੈਂ ਤੇ ਇਹ ਸੜਕਾਂ ਦੇਖਦੀ ਦੇਖਦੀ ਤੇਰੇ ਵੱਲ ਆ ਗਈ ਹਾਂ। ਕਹਿਣ ਲੱਗੇ ਫੇਰ? ਮੈਂ ਕਿਹਾ ਰਸਤਾ ਭੁੱਲ ਗਏ। ਤੇ ਕਿਹੜੀ ਜਗ੍ਹਾ ਤੋਂ ਆਏ? ਮੈਂ ਕਿਹਾ ਇਹ ਮੈਨੂੰ ਪਤਾ ਨਹੀਂ, ਲੇਕਿਨ ਮੇਰੇ ਕੋਲ ਉਹਨਾਂ ਦਾ ਚਾਬੀ ਹੈ ਕਮਰੇ ਦੀ।
ਹੂੰ
ਉਹਨਾਂ ਨੇ ਵੇਖ ਕੇ ਆਪਣਾ ਸਾਰਾ ਪਤਾ ਨਿਸ਼ਾਨ ਤੇ ਉਹਨਾਂ ਨੇ ਮੈਨੂੰ ਘਰ ਛੱਡ ਕੇ ਆਏ। ਮੈਂ ਕਿਹਾ ਜੀ ਮੇਰਾ ਨਾਂ Rashama ਹੈ। ਕਹਿਣ ਲੱਗੇ ਅੱਛਾ Rashama ਜਿਹੜੀ ਪੰਜਾਬੀ ਗਾਣੇ ਗਾਉਂਦੀ, ਹਾਏ ਰੱਬਾ ਨਹੀਂ ਲੱਗਦਾ ਦਿਲ ਮੇਰਾ।
ਹੂੰ
ਹਾਂ ਮੈਂ ਕਿਹਾ ਸਰਦਾਰ ਜੀ ਤੁਹਾਡੇ ਬਗੈਰ ਦਿਲ ਨਹੀਂ ਲੱਗਿਆ ਤੇ ਮੈਂ ਰੂਸ ਆ ਗਈ।
ਕਮਾਲ ਯਾਰ।
ਤੇ ਜਿੱਥੇ ਸਰਦਾਰ ਜੀ ਨਾ ਹੋਵੇ ਨਾ, ਈਮਾਨ ਨਾਲ ਉਹ ਮਹਿਫਲ ਮੈਨੂੰ ਅਧੂਰੀ ਲੱਗਦੀ, ਭਾਵੇਂ ਤੁਸੀਂ ਨਾਰਾਜ਼ ਹੋ। ਹਾਂ ਮੇਰੇ ਭਰਾ ਹੈ, ਕਿਉਂਕਿ ਨਾ Rashama ਦਾ ਤਬਦੀਲ ਹੋਇਆ ਲਿਬਾਸ, ਭਾਵੇਂ ਤੁਸੀਂ ਕਿਹੜੇ ਮੁਲਕ ਲੈ ਜਾਓ, ਤੇ ਨਾ ਸਰਦਾਰਾਂ ਦਾ ਆਪਣਾ ਚੇਂਜ ਮੁਲਕ ਹੁੰਦਾ। ਇਹ ਮੈਂ ਪੱਕੀ ਗਰੰਟੀ ਦੇਂਦੀ, ਨਾ Rashama ਬਦਲਦੀ ਤੇ ਨਾ ਸਰਦਾਰ ਜੀ ਬਦਲਦੇ।
ਹੂੰ
ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਭਾਈ ਹਾਂ। ਤੇ ਉਂਝੇ ਮੈਂ ਸਾਰੇ ਵਲੀਆਂ ਦੀ, ਬਾਬਾ ਗੁਰੂ ਨਾਨਕ ਜੀ ਦੀ, ਅਸੀਂ ਸਾਰਿਆਂ ਦੀ ਇੱਜ਼ਤ ਕਰਦੇ।
ਬਿਲਕੁਲ।
ਖੁਦਾ ਗਾ ਮੈਂ ਅੰਮ੍ਰਿਤਸਰ ਗਈ, ਮੈਂ ਬਾਬਾ ਜੀ ਦੇ ਦਰਬਾਰ ਤੇ ਹੋ ਕੇ ਆਈ, ਫਿਰ ਉਹਨਾਂ ਦਾ ਮੈਂ ਸ਼ਬਦ ਸੁਣਾਇਆ ਤੇ ਮੈਂ ਤੁਹਾਨੂੰ ਇੱਕ ਸ਼ਬਦ ਸੁਣਾ ਰਹੀ ਹਾਂ।
ਮਿੱਤਰ ਪਿਆਰਿਆਂ ਨੂੰ। ਅਵਲ ਅੱਲਾ ਨੂਰ ਉਪਾਇਓ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਓ ਕੋ ਭਲੇ ਕੋ ਮੰਦੇ। ਇਹ ਮੈਨੂੰ ਲਿਖ ਕੇ ਨਹੀਂ ਦਿੱਤਾ, ਮੇਰੀ ਕਿਤਾਬ ਪਾਕਿਸਤਾਨ ਰਹਿ ਗਈ। ਉਂਝੇ ਮੈਂ ਅਲਿਫ ਬੇ ਪੜ੍ਹੀ ਹੋਈ ਹਾਂ ਸਰਦਾਰ ਜੀ।
ਪਾਕਿਸਤਾਨੀ ਮਸ਼ਹੂਰ ਸਿੰਗਰ ਗੁਲੂਕਾਰਾ ਰੇਸ਼ਮਾ ਜੀ, ਜਿਹੜੇ ਕਿ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਹੈਗੇ, ਅੱਲਾਹ ਪਾਕ ਉਹਨਾਂ ਦੀ ਮਗਫਰਤ ਕਰੇ ਔਰ ਉਹਨਾਂ ਦੇ ਦਰਜਾਤ ਬੁਲੰਦ ਕਰੇ ਔਰ ਜੰਨਤੁਲ ਫਿਰਦੌਸ ਉਹਨਾਂ ਦਾ ਘਰ ਬਣਾਵੇ। ਉਹਨਾਂ ਦੇ ਜਿਹੜੇ ਸ਼ਬਦ ਸੀਗੇ ਸਿੱਖ ਸਰਦਾਰਾਂ ਵਾਸਤੇ ਸੁਣਨੇ ਦੇ ਕਾਬਲ ਸੀਗੇ। ਬਹੁਤ ਹੀ ਮਾਨ ਸਨਮਾਨ ਦਿੱਤਾ ਉਹਨਾਂ ਨੇ ਕਿ ਪਿਓ ਤੱਕ ਦਾ ਦਰਜਾ ਦੇ ਦਿੱਤਾ। ਇਹ ਕੋਈ ਵੀ ਔਰਤ, ਲੜਕੀ, ਬੇਟੀ ਆਪਣੇ ਬਾਪ ਦੀ ਜਗ੍ਹਾ ਤੇ ਹਰ ਕਿਸੇ ਨੂੰ ਖੜਾ ਨਹੀਂ ਕਰ ਸਕਦੀ ਜਾਂ ਉਹਦੀ ਜਿੰਨੀ ਇੱਜ਼ਤ ਹਰ ਕਿਸੇ ਨੂੰ ਨਹੀਂ ਦੇ ਸਕਦੀ। ਸਿਰਫ ਉਹਨੂੰ ਦਿੰਦੀ ਹੈ ਜਿਹੜਾ ਵਾਕਈ ਉਹਨੂੰ ਲੱਗਦਾ ਹੈ ਕਿ ਉਹਦੇ ਬਾਪ ਦੀ ਜਗ੍ਹਾ ਤੇ ਖੜੇ ਹੋਣ ਦੇ ਕਾਬਲ ਹੈ, ਜਾਂ ਜਿਹਦੇ ਕੋਲੋਂ ਉਹਨੂੰ ਤਹੱਫੁਜ਼ ਮਹਿਸੂਸ ਹੁੰਦਾ ਹੈ ਨਾ ਬਾਪ ਦੀ ਤਰ੍ਹਾਂ, ਉਹਨੂੰ ਹੀ ਬਾਪ ਦੀ ਜਗ੍ਹਾ ਤੇ ਲਿਆ ਕੇ ਖੜਾ ਕਰਦੀ ਹੈ। ਔਰ ਰੇਸ਼ਮਾ ਜੀ ਨੇ ਬਿਲਕੁਲ ਇਸੇ ਤਰ੍ਹਾਂ ਸਿੱਖ ਸਰਦਾਰ ਨੂੰ ਦੇਖ ਕੇ ਸੁੱਖ ਦਾ ਸਾਹ ਭਰਿਆ ਔਰ ਉਹਨੂੰ ਆਪਣੇ ਆਪ ਜਿਹੜਾ ਵੈ ਉਹ ਸੇਫ ਮਹਿਸੂਸ ਹੋਇਆ ਔਰ ਉਹਨੇ ਰੱਬ ਦਾ ਸ਼ੁਕਰ ਅਦਾ ਕੀਤਾ ਕਿ ਰੱਬਾ ਤੇਰਾ ਸ਼ੁਕਰ ਹੈ ਤੂੰ ਮੈਨੂੰ ਮੇਰੇ ਪਿਓ ਨਾਲ ਮਿਲਾ ਤਾ। ਕਿਉਂਕਿ ਸਿੱਖ ਸਰਦਾਰ ਜਿਹੜੇ ਹੈ ਉਹ ਤਹੱਫੁਜ਼ ਕਰਦੇ ਹੈ ਹਰ ਇੱਕ ਦੀ ਧੀਆਂ ਭੈਣਾਂ ਦਾ, ਹੁਣ ਹੀ ਨਹੀਂ ਬਲਕਿ ਇਹ ਵੰਡਾਂ ਤੋਂ ਪਹਿਲੇ ਦਾ ਵੀ ਇਹ ਜਿਹੜੀ ਚੀਜ਼ ਹੈ ਇਹ ਇਸੇ ਤਰ੍ਹਾਂ ਉਹਨਾਂ 'ਚ ਮੌਜੂਦ ਹੈਗੀ ਹੈ, ਬਲਕਿ ਸਿੱਖ ਸਰਦਾਰਾਂ ਦੇ ਖੂਨ ਵਿੱਚ ਚੀਜ਼ ਮੌਜੂਦ ਹੈਗੀ ਹੈ ਇਹ ਕਿ ਕਿ ਇਹ ਸਿਰਫ ਆਪਣੀਆਂ ਧੀਆਂ ਭੈਣਾਂ ਦੀ ਨਹੀਂ ਬਲਕਿ ਦੂਜਿਆਂ ਦੀ ਧੀਆਂ ਭੈਣਾਂ ਦੀ ਵੀ ਇੱਜ਼ਤ ਇਹਤਰਾਮ ਕਰਦੇ ਹੈ, ਉਹਨਾਂ ਨੂੰ ਜਿਹੜੇ ਆ ਉਹ ਤਹੱਫੁਜ਼ ਦਿੰਦੇ ਹੈਗੇ ਆ। ਮੈਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਦੇਖੀਆਂ ਕਿ ਵਿਦੇਸ਼ਾਂ ਦੇ ਵਿੱਚ ਸਿੱਖ ਸਰਦਾਰ ਜਿਹੜੇ ਕਿ ਕੰਮ ਕਰਦੇ ਆ, ਟੈਕਸੀ ਚਲਾਉਂਦੇ ਹੈਗੇ ਆ, ਅੰਗਰੇਜ਼ ਲੜਕੀਆਂ ਔਰਤਾਂ ਵੀ ਸਿੱਖ ਸਰਦਾਰਾਂ ਦੀ ਟੈਕਸੀ 'ਚ ਬਹਿਣਾ ਜ਼ਿਆਦਾ ਮੁਨਾਸਬ ਸਮਝਦੀਆਂ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇਹਨਾਂ ਦੀ ਟੈਕਸੀ 'ਚ ਬਹਿ ਕੇ ਸੇਫ ਹੈਗੇ ਹਾਂ, ਇਹ ਸਾਨੂੰ ਸੇਫਲੀ ਸਾਡੀ ਜਗ੍ਹਾ ਤੱਕ ਪਹੁੰਚਾ ਦੇਣਗੇ, ਇੰਨਾ ਇਤਮਾਦ ਹੈ ਉਹਨਾਂ ਨੂੰ। ਹਾਲਾਂਕਿ ਸਿੱਖ ਸਰਦਾਰ ਬਹੁਤ ਥੋੜ੍ਹੀ ਤਾਦਾਦ ਦੇ ਵਿੱਚ ਮੌਜੂਦ ਹੈਗੇ ਆ ਵਿਦੇਸ਼ਾਂ ਦੇ ਵਿੱਚ, ਲੇਕਿਨ ਫਿਰ ਵੀ ਉਹਨਾਂ ਨੇ ਆਪਣਾ ਇੱਕ ਖਾਸ ਮਕਾਮ ਬਣਾਇਆ ਹੈ ਜਿਸ ਨੂੰ ਪੂਰੀ ਦੁਨੀਆ ਜਾਣਦੀ ਹੈਗੀ ਹੈ ਕਿ ਅੱਜ ਤੱਕ ਕੋਈ ਐਸੀ ਚੀਜ਼ ਸਿੱਖਾਂ ਨੂੰ ਲੈ ਕੇ ਸਾਹਮਣੇ ਨਹੀਂ ਆਈ ਕਿ ਉਹਨਾਂ ਨੇ ਕਿਸੇ ਦੀ ਧੀ ਭੈਣ ਦੇ ਨਾਲ ਬਦਤਮੀਜ਼ੀ ਕੀਤੀ ਹੋਵੇ ਜਾਂ ਉਹਦੇ ਬਾਰੇ ਗਲਤ ਸ਼ਬਦਾਂ ਦਾ ਇਸਤੇਮਾਲ ਕੀਤਾ ਹੋਵੇ ਜਾਂ ਕੋਈ ਐਸੀ ਹਰਕਤ ਕੀਤੀ ਹੋਵੇ ਜਿਹੜੀ ਕਿ ਨਾਜ਼ੇਬਾ ਹੋਵੇ, ਬਲਕਿ ਹਮੇਸ਼ਾ ਬਚਾਉਂਦੇ, ਤਹੱਫੁਜ਼ ਦਿੰਦੇ ਹੀ ਦਿਖਾਈ ਨਜ਼ਰ ਆਏ ਹੈ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੀ ਸਾਹਮਣੇ ਆਈਆਂ ਹੈਗੀਆਂ ਵੈ। ਇਸ ਲਈ ਰੇਸ਼ਮਾ ਜੀ ਨੇ ਵੀ ਆਪਣਾ ਜਿਹੜਾ ਵਾ ਉਹ ਜਿਹੜਾ ਉਹਨਾਂ ਨਾਲ ਵਾਪਰਿਆ ਸੀਗਾ ਵਾਕਿਆ, ਉਹਨਾਂ ਨੇ ਬਿਆਨ ਕੀਤਾ ਸਿੱਖ ਸਰਦਾਰਾਂ ਦੇ ਹਵਾਲੇ ਨਾਲ ਕਿ ਇੰਨੀ ਉਹਨਾਂ ਨੂੰ ਸਿੱਖ ਸਰਦਾਰਾਂ ਨਾਲ ਮੁਹੱਬਤ ਹੈ, ਲਗਾਓ ਹੈ। ਜਦੋਂ ਵੀ ਉਹ ਭਾਰਤ ਜਾਂਦੇ ਸੀਗੇ ਉੱਥੇ ਜਾ ਕੇ ਉਹ ਗੁਰਦੁਆਰਾ ਸਾਹਿਬ ਜ਼ਰੂਰ ਜਾਂਦੇ ਸੀਗੇ ਔਰ ਉਹਨਾਂ ਨੂੰ ਇਹ ਚੰਗਾ ਲੱਗਦਾ ਸੀ ਕੰਮ, ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਸੀ ਕਿ ਉਹਨਾਂ ਦੇ ਤੁਹਾਨੂੰ ਤਾਸੁਰਾਤ ਕਿੰਜ ਦੇ ਲੱਗੇ, ਵੀਡੀਓ ਤੁਹਾਨੂੰ ਕਿੰਜ ਦੀ ਲੱਗੀ ਵੀਰੋ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।